Hazur sahib ਵਿਖੇ ਬੱਕਰੇ ਝਟਕਾਏ ਜਾਂਦੇ ਨੇ, ਡਲੇ ਵਰਤਾਏ ਜਾਂਦੇ ਨੇ, ਲੰਗਰ ਦੇ ਵਿੱਚ ਇੱਥੇ ਡਲੇ ਵਰਤਾਏ ਜਾਂਦੇ ਨੇ, ਮਾਸ ਖਾਣ ਨੂੰ ਲੈ ਕੇ ਨਿਰਮਲੇ ਸੰਪਰਦਾਇ ਕੀ ਕਹਿੰਦੀ ਆ, ਜਾਂ ਤੁਹਾਡੇ ਹੀ ਆਪਣਾ ਵਿਚਾਰ ਕੀ ਆ, ਕੀ ਇਹ ਸਹੀ ਆ?
ਸਾਡੀ ਸੰਪਰਦਾਇ ਬਿਲਕੁਲ ਵੀ ਇਸ ਗੱਲ ਦੇ ਹੱਕ 'ਚ ਨਹੀਂ ਹੈ। ਪਰ
ਮੈਨੂੰ ਇੱਕ ਚੀਜ਼ ਦੱਸਿਓ ਕਿ ਆਪ ਜੀ ਵੱਧ ਤੋਂ ਵੱਧ ਕਿਹੜੀ ਸੰਪਰਦਾ 'ਚ ਵਿਚਰੇ, ਫਿਰ ਮੈਂ ਅਗਲਾ ਸਵਾਲ ਕਰਦਾ ਤੁਹਾਨੂੰ।
ਮੈਂ ਦੇਖੋ ਇਸ ਵੇਲੇ ਮੌਜੂਦਾ ਸਮੇਂ ਦੇ ਵਿੱਚ ਜਾਂ ਮੈਂ ਅਰਦਾਸ ਕਰਦਾ ਮਹਾਰਾਜ ਸੱਚੇ ਪਾਤਸ਼ਾਹ ਨੂੰ, ਮੈਂ ਨਿਰਮਲ ਸੰਪਰਦਾਇ ਦਾ ਵਿਦਿਆਰਥੀ ਹਾਂ।
ਸੋ ਬਹੁਤ ਵਧੀਆ ਗੱਲ ਆ ਵੀਰ ਜੀ, ਤੁਸੀਂ ਨਿਰਮਲੇ ਸੰਪਰਦਾ 'ਚ ਵਿਚਰੇ ਹੋ, ਠੀਕ ਹੈ ਜੀ, ਕਿਉਂਕਿ ਜਿਹੜਾ ਮੇਰਾ ਸਵਾਲ ਹੈ ਨਾ ਅਗਲਾ, ਉਹ ਥੋੜ੍ਹਾ ਜਿਹਾ ਸ਼ਾਇਦ ਤੁਹਾਡੀ ਸੰਪਰਦਾ ਦੇ ਉਲਟ ਜਾਣ ਵਾਲਾ ਆ, ਕਿਉਂਕਿ ਮੈਂ ਹੁਣ ਤੱਕ ਇਹ ਸਵਾਲ ਜਿੰਨੇ ਵੀ ਲੋਕਾਂ ਨੂੰ ਕੀਤਾ ਨਾ, ਉਹਦੇ 'ਚ ਮੋਸਟਲੀ ਜਿਹੜੇ Nihang singh ਸੀਗੇ, ਜਦੋਂ ਨਿਹੰਗ ਸਿੰਘਾਂ ਨਾਲ ਸਵਾਲ ਹੁੰਦਾ ਨਾ ਤਾਂ ਉਹ ਹਮੇਸ਼ਾ ਇਸ ਗੱਲ ਦੇ ਪੱਖ 'ਚ ਆਉਂਦੇ ਨੇ, ਠੀਕ ਆ। ਮੈਨੂੰ ਲੱਗਦਾ ਤੁਸੀਂ ਤੁਹਾਡੀ ਚਿਹਰੇ ਦੀ ਸਮਾਈਲ ਦੱਸ ਰਹੀ ਕਿ ਮੇਰਾ ਸਵਾਲ ਕੀ ਆ, ਅੱਜ ਹੀ ਜਾਣ ਗਏ ਹੋਵੋਗੇ, ਠੀਕ ਆ। ਅਤੇ ਇਸ ਤੋਂ ਪਹਿਲਾਂ ਮੇਰਾ ਇੱਕ ਪੌਡਕਾਸਟ ਸੀਗਾ ਵੀਰ ਅਮਨ ਸਿੰਘ ਜੀ ਨਾਲ, ਉਹਨਾਂ ਨਾਲ ਮੇਰਾ ਇਹ ਸਵਾਲ ਹੋਇਆ ਸੀ, ਤਾਂ ਉਹਨਾਂ ਦੀ ਵਿਚਾਰ ਕੁਛ ਹੋਰ ਸੀਗੀ, ਠੀਕ ਆ, ਪਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਸੰਗਤ ਅਜੇ ਵੀ ਸੰਤੁਸ਼ਟ ਨਹੀਂ, ਤਾਂ ਹੀ ਬਾਰ-ਬਾਰ ਮੇਰੇ ਕੋਲ ਜਿਹੜਾ ਸਵਾਲ ਆ ਨਾ ਆ ਰਿਹਾ ਵਾ। ਅਤੇ ਹੁਣ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੂੰਗਾ ਵੀਰ ਜੀ, ਕਿਉਂਕਿ ਤੁਸੀਂ ਨਿਰਮਲੇ ਸੰਪਰਦਾ 'ਚ ਵਿਚਰਦੇ ਹੋ, ਸਵਾਲ ਇਹੀ ਆ, ਜਿਹੜੇ Hazur sahib ਵਿਖੇ ਬੱਕਰੇ ਝਟਕਾਏ ਜਾਂਦੇ ਨੇ, ਡਲੇ ਵਰਤਾਏ ਜਾਂਦੇ ਨੇ, ਲੰਗਰ ਦੇ ਵਿੱਚ ਇੱਥੇ ਡਲੇ ਵਰਤਾਏ ਜਾਂਦੇ ਨੇ, ਮਾਸ ਖਾਣ ਨੂੰ ਲੈ ਕੇ ਨਿਰਮਲੇ ਸੰਪਰਦਾਇ ਕੀ ਕਹਿੰਦੀ ਆ, ਜਾਂ ਤੁਹਾਡੇ ਹੀ ਆਪਣਾ ਵਿਚਾਰ ਕੀ ਆ, ਕੀ ਇਹ ਸਹੀ ਆ ਜਾਂ ਗਲਤ ਆ?
ਹਾਂ ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਇਸ ਵਿਸ਼ੇ ਦੇ ਉੱਤੇ ਮੈਂ ਬਹੁਤ ਥਾਈਂ ਚਰਚਾ ਕਰ ਚੁੱਕਿਆ, ਬਹੁਤ ਚੈਨਲਾਂ ਦੇ ਉੱਤੇ, ਚੱਕ ਬੱਕਰੇ ਦੇ ਉੱਤੇ।
ਅੱਛਾ ਜੀ,
ਅਤੇ ਮੈਂ ਅੱਜ <laughs> ਇੱਥੇ ਚਲੋ ਤੁਹਾਡੇ, ਵੈਸੇ ਮੈਂ ਕਿਸੇ ਪੌਡਕਾਸਟ ਦੇ ਵਿੱਚ ਇਸ ਗੱਲ ਨੂੰ ਸਪਸ਼ਟ ਨਹੀਂ ਕੀਤਾ, ਪਰ ਮੈਂ ਸਪਸ਼ਟ ਕਰਦਾ ਕਿ ਮੈਂ ਨਿਰਮਲ ਸੰਪਰਦਾਇ ਦੇ ਨਾਲ ਸੰਬੰਧ ਰੱਖਦਾ।
ਚਲੋ ਸਾਡਾ ਸੁਭਾਗ ਹੋਊਗਾ ਆਪ ਜੀ ਕੋਲੇ ਵਿਚਾਰ ਸੁਣਨ ਦਾ।
ਸਾਡੀ ਸੰਪਰਦਾਇ ਬਿਲਕੁਲ ਵੀ ਇਸ ਗੱਲ ਦੇ ਹੱਕ 'ਚ ਨਹੀਂ ਹੈ, ਪਰ ਇੱਕ ਰਿਸਰਚ ਸਕਾਲਰ ਦੇ ਆਧਾਰ 'ਤੇ ਜਾਂ ਇੱਕ ਪਰੰਪਰਾਗਤ ਪ੍ਰਣਾਲੀ ਦੇ ਆਧਾਰ 'ਤੇ ਜਦੋਂ ਆਪਾਂ ਇਸ ਵਿਸ਼ੇ ਨੂੰ ਦੇਖਦੇ ਹਾਂ ਤਾਂ ਇਹ ਵਿਸ਼ਾ ਆਪਣੇ ਆਪ ਦੇ ਵਿੱਚ ਇੱਕ ਬਿਲਕੁਲ ਗੰਭੀਰਤਾ ਦਾ ਵਿਸ਼ਾ ਅਤੇ ਇਹਨੂੰ ਸੰਜੀਦਗੀ ਨਾਲ ਸੋਚਣ 'ਤੇ ਹੀ ਆਪਾਂ ਫੈਸਲਾ ਲੈਣਾ ਸਿਆਣਪ ਹੋਏਗੀ।
ਹੂੰ ਹੂੰ
ਦੇਖੋ ਤੁਸੀਂ ਗੁਰੂ ਗੋਬਿੰਦ, ਜਦੋਂ ਆਪਾਂ ਅੰਮ੍ਰਿਤ ਛਕਦੇ ਹਾਂ, ਪੰਜ ਪਿਆਰੇ ਸਿੰਘ ਸਾਹਿਬਾਨ ਸਾਨੂੰ ਚਾਰ ਬੱਜਰ ਕੁਰਹਿਤਾਂ ਦੱਸਦੇ ਆ।
ਜੀ। ਹੂੰ
ਉਹਨਾਂ ਚਾਰੇ ਬੱਜਰ ਕੁਰਹਿਤਾਂ ਦੇ ਵਿੱਚ ਪਹਿਲੀ ਕੇਸਾਂ ਦੀ ਬੇਅਦਬੀ, ਦੂਜਾ ਤੰਬਾਕੂ ਅਤੇ ਸ਼ਰਾਬ ਦਾ ਸੇਵਨ ਨਹੀਂ ਕਰਨਾ, ਅਤੇ ਤੀਸਰੀ ਹੈ ਕੁੱਠਾ ਨਹੀਂ ਖਾਣਾ, ਕੁੱਠਾ ਨਹੀਂ ਖਾਣਾ, ਹੈ ਨਾ।
ਹੂੰ ਹੂੰ ਕੁੱਠਾ ਮਾਸ ਨਹੀਂ ਖਾਣਾ। ਹਾਂਜੀ ਹਾਂਜੀ।
ਅਤੇ ਚੌਥੀ ਇਸਤਰੀ ਪਰ ਪੁਰਸ਼, ਪੁਰਸ਼ ਪਰ ਇਸਤਰੀ ਦਾ ਸੰਗ ਨਹੀਂ ਕਰਨਾ। ਇਹ ਚਾਰ ਬੱਜਰ ਕੁਰਹਿਤਾਂ ਨੇ। ਭਾਵ ਕਿ ਇਹਨਾਂ ਇੱਕ ਵੀ ਕੁਰਹਿਤ ਜੇ ਕੋਈ ਸਿੱਖ ਕਰ ਲਵੇ ਤਾਂ ਉਹ ਅੰਮ੍ਰਿਤਧਾਰੀ ਨਹੀਂ ਰਹਿੰਦਾ, ਉਹਨੂੰ ਦੁਬਾਰਾ ਅੰਮ੍ਰਿਤ ਦਾ ਗ੍ਰਹਿਣ ਕਰਨਾ ਪਏਗਾ।
ਹੂੰ ਜੀ।
ਸੋ ਜਦੋਂ ਇਹ ਗੱਲ ਆਉਂਦੀ ਹੈ ਕਿ ਕੁੱਠਾ ਨਹੀਂ ਖਾਣਾ, ਤਾਂ ਉੱਥੇ ਇਹ ਗੱਲ ਤਾਂ ਸਪਸ਼ਟ ਆ ਕਿ ਜੇ ਕੁੱਠਾ ਨਹੀਂ ਖਾਣਾ ਤਾਂ ਕੀ ਖਾਣਾ, ਠੀਕ ਹੈ ਨਾ, ਮਤਲਬ ਸਿੱਧੀ ਗੱਲ ਆ।
ਹੂੰ ਹਾਂ, ਫਿਰ ਝਟਕਾ ਖਾ ਸਕਦੇ ਹਾਂ। ਹਾਂ।
ਦੂਜੀ ਗੱਲ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਕੁਛ ਚੀਜ਼ਾਂ ਮੌਖਿਕ ਹੁੰਦੀਆਂ, ਕੁਛ ਚੀਜ਼ਾਂ ਲਿਖਤੀ ਹੁੰਦੀਆਂ। ਜੇ ਤੁਸੀਂ ਲਿਖਤੀ ਜ਼ਿਕਰ ਚਾਰ ਬੱਜਰ ਕੁਰਹਿਤਾਂ, ਇਹ ਸਾਡਾ ਸਿੱਧਾ ਲਿਖਤੀ ਜ਼ਿਕਰ ਆ।
ਹੂੰ
ਜੇ ਤੁਸੀਂ ਇਤਿਹਾਸਕ ਰੂਪ ਦੇ ਵਿੱਚ ਦੇਖੋ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਜਹਾਂਗੀਰ ਨੇ ਤੇ ਔਰੰਗਜ਼ੇਬ ਨੇ ਇਹ ਆਪਣਾ ਸ਼ਾਹੀ ਫਰਮਾਨ ਕੀਤਾ ਹੋਇਆ ਸੀ ਕਿ ਕੋਈ ਘੋੜਸਵਾਰੀ ਨਹੀਂ ਕਰੂਗਾ, ਕੋਈ ਚੁਬਾਰੇ 'ਤੇ ਚੁਬਾਰਾ ਨਹੀਂ ਬਣਾ ਸਕੂਗਾ, ਕੋਈ ਸ਼ਸਤਰ ਨਹੀਂ ਪਹਿਨ ਸਕੂਗਾ ਤੇ ਕੋਈ ਪੱਗ ਨਹੀਂ ਬੰਨ੍ਹ ਸਕਦਾ।
ਪੱਗ ਨਹੀਂ ਬੰਨ੍ਹ ਸਕਦਾ।
ਉਹਨਾਂ ਦੇ ਵਿੱਚ ਇਹ ਵੀ ਸੀ ਕਿ ਕੋਈ ਸ਼ਿਕਾਰ ਨਹੀਂ ਖੇਡ ਸਕਦਾ।
ਅੱਛਾ ਜੀ।
ਤੇ ਇਹ ਵੀ ਸੀ ਕਿ ਕੁੱਠਾ ਹੀ ਖਾਣਗੇ, ਝਟਕਾ ਨਹੀਂ ਕੋਈ ਕਰੇਗਾ।
ਹਾਂ, ਮੈਂ ਕੁੱਠੇ ਦਾ ਮਤਲਬ ਦੱਸਦਾ ਇੱਥੇ ਸੰਗਤਾਂ ਨੂੰ। ਕੁੱਠੇ ਤੋਂ ਭਾਵ ਹੈ ਹਲਾਲ ਕੀਤਾ ਹੈ ਜਿਹੜਾ ਮੀਟ ਹੈ, ਜੋ ਮੁਸਲਿਮ ਤਰੀਕੇ ਨਾਲ ਤਿਆਰ ਹੁੰਦਾ।
ਸਿੱਧੇ ਸ਼ਬਦਾਂ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਕਿ ਮੁਸਲਮਾਨੀ ਰੂਪ ਦੇ ਵਿੱਚ। ਤੋ ਜਦੋਂ ਤੁਸੀਂ ਇਸ ਕਨਸੈਪਟ ਨੂੰ ਇਤਿਹਾਸਕ ਰੂਪ ਦੇ ਵਿੱਚ ਦੇਖਦੇ ਹੋ ਤਾਂ ਮਹਾਰਾਜ ਸਾਹਿਬ ਜੀ ਨੇ ਉਹਦੇ ਪੈਰਲਲ ਤੇ ਸਭ ਕੁਝ ਕੀਤਾ। ਜਦੋਂ ਉਹਨੇ ਕਿਹਾ ਕਿ ਤੁਸੀਂ ਘੋੜਸਵਾਰੀ ਨਹੀਂ ਕਰਨੀ, ਮਹਾਰਾਜ ਘੋੜਸਵਾਰੀ ਵੀ ਕੀਤੀ। ਉਹਨੇ ਕਿਹਾ ਕਿ ਸ਼ਸਤਰ ਨਹੀਂ ਧਾਰਨ ਕਰਨੇ, ਮਹਾਰਾਜ ਨੇ ਸ਼ਸਤਰ ਵੀ ਧਾਰਨ ਕੀਤੇ। ਉਹਨੇ ਕਿਹਾ ਕਿ ਤੁਸੀਂ ਸ਼ਿਕਾਰ ਨਹੀਂ ਖੇਡਣਾ, ਗੁਰੂ ਸਾਹਿਬ ਨੇ ਸ਼ਿਕਾਰ ਵੀ ਖੇਡਿਆ। ਉਹਨੇ ਕਿਹਾ ਕਿ ਤੁਸੀਂ ਦਸਤਾਰ ਨਹੀਂ ਸਜਾਣੀ, ਮਹਾਰਾਜ ਨੇ ਦਮਾਲੇ ਸਜਾਏ ਤੇ ਨਾਲੇ ਜਿਗਾ ਕਲਗੀ ਲਾਈ। ਸੋ ਬੱਜਰ ਕਰੈਤਾਂ ਕਹਿੰਦੀਆਂ ਕਿ ਕੁੱਠਾ ਨਹੀਂ ਖਾਣਾ। ਫਿਰ ਇੱਕ ਪੰਕਤੀ ਆਉਂਦੀ ਹੈ ਗੁਰਮੁਖ ਪ੍ਰਕਾਸ਼ ਦੇ ਵਿੱਚੋਂ, ਕਰ ਝਟਕਾ ਬੱਕਰਨ ਕੋ ਖਈਐ, ਮੁਰਦੇ ਕੁੱਠੇ ਨੇੜ ਨਾ ਜਾਈਐ। ਠੀਕ ਹੈ ਨਾ। ਉਸ ਤੋਂ ਬਾਅਦ Bhai Ratan Singh Bhangu ਵੀ ਇਹਦਾ ਜ਼ਿਕਰ ਕਰਦੇ ਆ। ਫਿਰ ਸਾਡੀਆਂ ਨਿਹੰਗ ਸਿੰਘ ਸੰਪਰਦਾਵਾਂ ਅੱਜ ਵੀ ਸੀਨਾ ਬਸੀਨਾ ਇਸ ਕਨਸੈਪਟ ਨੂੰ ਅੱਜ ਵੀ ਨਿਭਾ ਰਹੀਆਂ ਨੇ। ਜੇ ਇਹ ਸਾਡਾ ਹਿੱਸਾ ਨਾ ਹੁੰਦਾ ਝਟਕਾ, ਤਾਂ ਫਿਰ ਇਹ ਨਿਹੰਗ ਸਿੰਘ ਸੰਪਰਦਾਵਾਂ ਦੇ ਵਿੱਚ ਕਦੋਂ ਤੋਂ ਆ ਗਿਆ? ਫਿਰ ਬੱਜਰ ਕਰੈਤਾਂ ਦੇ ਵਿੱਚ ਇਹ ਜ਼ਿਕਰ ਕਿਵੇਂ ਆ ਗਿਆ? ਬੱਜਰ ਕਰੈਤਾਂ ਦੇ ਵਿੱਚ ਸਿੱਧਾ ਹੀ ਲਿਖਿਆ ਹੁੰਦਾ ਵੀ ਮਾਸ ਨਹੀਂ ਖਾਣਾ। ਫਿਰ ਇਹ ਜਿਹੜਾ Bhai Ratan Singh Bhangu ਨੇ ਜ਼ਿਕਰ ਕੀਤਾ, ਇਹਦਾ ਮਤਲਬ ਕਿ 18ਵੀਂ ਸਦੀ ਤੋਂ ਚੱਲਦਾ ਆ ਰਿਹਾ, ਠੀਕ ਹੈ ਨਾ, ਸਾਡੀਆਂ ਲਿਖਤਾਂ ਦੇ ਵਿੱਚ। ਸੋ ਅੱਜ ਤਖਤ ਸ੍ਰੀ Hazur sahib ਵਿਖੇ ਇਹ ਪਰੰਪਰਾ ਅੱਜ ਵੀ ਚੱਲੀ ਆ ਰਹੀ ਹੈ। ਕਿਸੇ ਤਖਤ ਦੇ ਉੱਤੇ ਕਿਸੇ ਮਰਿਆਦਾ ਦਾ ਲਾਗੂ ਹੋਣਾ ਤੇ ਇਹ ਇਸ ਗੱਲ ਨੂੰ ਮਤਲਬ ਕਿ ਸਪਸ਼ਟ ਕਰਦਾ ਕਿ ਇਹ ਸਾਡੀ ਪਰੰਪਰਾ ਦਾ ਹਿੱਸਾ ਸੀ। ਅੱਜ ਤਖਤ ਸਾਹਿਬ ਜੀ ਤੇ Hazur sahib ਇਹ ਬੱਕਰਾ ਝਟਕਾਉਂਦੇ ਆ। ਤੁਸੀਂ ਪਟਨਾ ਸਾਹਿਬ ਦੇ, ਮੈਂ ਪਟਨਾ ਸਾਹਿਬ ਦੇ ਕਈ ਪਿੰਡਾਂ 'ਚ ਜਾ ਕੇ ਦੇਖਿਆ, ਉੱਥੇ ਉਹ ਮਤਲਬ ਕਿ ਜਿਹੜੇ ਉਹਨਾਂ ਦੇ ਦੂਰ ਦੂਰ ਤੱਕ ਪਿੰਡ ਨੇ ਜਿੱਥੇ ਅੱਜ ਵੀ ਮੀਡੀਆ ਦਾ ਯੁੱਗ ਨਹੀਂ ਹੈਗਾ, ਉੱਥੇ ਉਹ ਅੱਜ ਵੀ ਇਹ ਪਰੰਪਰਾ ਨੂੰ ਨਿਭਾਉਂਦੇ ਆ। ਉਹ ਕਹਿੰਦੇ ਸਾਡੇ ਬਜ਼ੁਰਗਾਂ ਤੋਂ ਚੱਲੀ ਆ ਰਹੀ ਹੈ। ਸੋ ਜੇ ਬਜ਼ੁਰਗਾਂ ਤੋਂ ਚੱਲੀ ਆ ਰਹੀ ਹੈ ਤਾਂ ਇੱਕ ਗੱਲ ਤਾਂ ਇਹ ਕਲੀਅਰ ਹੈ ਕਿ ਇਹ ਸਾਡਾ ਹਿੱਸਾ ਹੈ, ਇਹ ਸਾਡੀ ਪਰੰਪਰਾ ਦਾ ਹਿੱਸਾ ਹੈ। ਦੂਜੀ ਗੱਲ ਇਹ ਹੈ ਕਿ ਖਾਣਾ ਨਾ ਖਾਣਾ, ਉਹ ਤੁਹਾਡਾ ਨਿੱਜੀ ਵਿਚਾਰ ਹੈ, ਉਹ ਤੁਹਾਡਾ ਆਪਣਾ ਪਰਸਨਲੀ ਹੱਕ ਆ, ਤੁਸੀਂ ਖਾਣਾ ਖਾਓ, ਨਹੀਂ ਖਾਣਾ ਨਾ ਖਾਓ। ਤੀਜੀ ਗੱਲ ਵਿਰੋਧ ਕਰਨਾ, ਇਹਦੇ ਉੱਤੇ ਮੈਂ ਜ਼ਰੂਰ ਤੁਹਾਨੂੰ ਕਹੂੰਗਾ ਕਿ ਸੁਣਨ ਵਾਲਿਆਂ ਨੂੰ ਵੀ ਕਹੂੰਗਾ ਕਿ ਇਹਦੇ ਉੱਤੇ ਜ਼ਰੂਰ ਮੰਥਨ ਕਰੋ, ਤੱਥ ਦੇਖੋ ਕਿ ਜੇ ਸਾਡੇ ਗ੍ਰੰਥਕਾਰਾਂ ਨੇ ਲਿਖਿਆ ਜਾਂ ਸਾਡੇ 'ਚ ਪਰੰਪਰਾ ਚੱਲੀ ਆ ਰਹੀ ਹੈ ਤਾਂ ਇਹ ਕਿਉਂ ਚੱਲੀ ਆ ਰਹੀ ਹੈ।
ਹੂੰ।
ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਕਹਿੰਦੇ ਆ, ਛਤਰੀ ਕੋ ਪੂਤ ਹੋਂ ਬਾਹਮਣ ਕੋ ਨਾ।
ਬਾਹਮਣ ਕੌਣ ਹੈ?
ਜਦੋਂ ਮਹਾਰਾਜ ਨੇ ਇਹ ਗੱਲ ਕਹਿ ਦਿੱਤੀ ਤਾਂ ਇਹਦਾ ਮਤਲਬ ਇਹ ਹੈ ਕਿ ਇਹ ਛਤਰੀਆਂ ਦਾ ਕਰਮ ਹੈ।
ਹੂੰ।
ਛਤਰੀ ਸ਼ਿਕਾਰ ਵੀ ਖੇਡਣਗੇ ਅਤੇ ਜਦੋਂ ਸ਼ਿਕਾਰ ਖੇਡਣਗੇ ਤਾਂ ਫਿਰ ਅਸੀਂ ਐਵੇਂ ਹੀ ਗਵਾ ਦੇਣਾ। ਫਿਰ ਸ਼ਸਤਰਾਂ ਦਾ ਅਭਿਆਸ ਕਰਨਾ, ਉਹਦੇ ਲਈ ਸਾਡਾ ਸਰੀਰਕ ਬਲ ਵੀ ਚਾਹੀਦਾ, ਅਤੇ ਹੁਣ ਸਰੀਰਕ ਬਲ ਕਿਵੇਂ ਪੈਦਾ ਹੋਊਗਾ?
ਹੂੰ। ਹੂੰ।
ਫਿਰ ਮਾਨਸਿਕ ਤੌਰ 'ਤੇ ਵੀ ਜੰਗ ਦੇ ਲਈ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ, ਜੰਗ ਲੜਨੀ ਹੈ, ਜੰਗ ਯੁੱਧ ਲੜਨੇ ਆ, ਤਾਂ ਫਿਰ ਉਹਦੇ ਵਿੱਚ ਸਾਨੂੰ ਆਪਣਾ ਕੰਪੈਰੀਜ਼ਨ ਵੀ ਦੇਖਣਾ ਚਾਹੀਦਾ।
ਹੂੰ।
ਜਦੋਂ ਤੁਸੀਂ Mughal ਆਂ ਦਾ ਕੰਪੈਰੀਜ਼ਨ ਦੇਖੋਗੇ, ਉਹ ਤਾਂ ਗਾਵਾਂ ਖਾਂਦੇ ਆ, ਊਠ ਖਾਂਦੇ ਆ, ਉਹ ਸਰੀਰਕ ਤੌਰ 'ਤੇ ਇੰਨੇ ਬਲ ਦੇ ਤੌਰ 'ਤੇ ਫਿਜ਼ੀਕਲੀ ਇੰਨੇ ਪਾਵਰਫੁਲ ਨੇ, ਅਤੇ ਅਸੀਂ ਆਪਣੇ ਸਿੰਘਾਂ ਨੂੰ ਕਹੀਏ ਕਿ ਤੁਸੀਂ ਬੱਕਰਾ ਵੀ ਨਹੀਂ ਖਾਣਾ, ਇਹ ਪਾਪ ਹੈ, ਤਾਂ ਤੁਸੀਂ ਦੱਸੋ ਕਿ ਮੈਨੂੰ ਲੱਗਦਾ, ਹਾਲਾਂਕਿ ਮੈਂ ਪਹਿਲਾਂ ਕਹਿ ਚੁੱਕਾ ਕਿ ਮੇਰੀ ਪਰੰਪਰਾ ਇਸ ਗੱਲ ਨੂੰ ਬਿਲਕੁਲ ਅਲਾਓ ਨਹੀਂ ਕਰਦੀ, ਨਾ ਹੀ ਮੈਂ ਖਾਂਦਾ, ਪਰ ਮੈਂ ਇਹ ਕਹਿੰਦਾ ਕਿ ਇਸ ਤੌਰ 'ਤੇ ਦੇਖੋ ਕਿ ਇਹ ਆਪਾਂ ਸਹੀ ਨਿਆਂ ਕਰ ਰਹੇ ਹਾਂ ਆਪਣੇ ਫੌਜੀਆਂ ਨਾਲ, ਆਪਣੀ ਫੌਜ ਨਾਲ ਆਪਾਂ ਸਹੀ ਨਿਆਂ ਕਰ ਰਹੇ ਹਾਂ ਕਿ ਦੂਜਾ ਬੰਦਾ ਗਾਵਾਂ ਖਾ ਕੇ, ਊਠ ਖਾ ਕੇ ਇੰਨਾ ਤਾਕਤਵਰ ਆ, ਅਤੇ ਅਸੀਂ ਆਪਣੇ ਸਿੰਘਾਂ ਨੂੰ ਕਹਿ ਰਹੇ ਹਾਂ ਕਿ ਤੁਸੀਂ ਇਕੱਲੀ ਦਾਲ ਖਾ ਕੇ ਲੜਨਾ।
ਹੂੰ। ਹੂੰ। ਹੂੰ।
ਸੋ ਇਸ ਕਰਕੇ ਇਹ ਸਾਡੀ ਪਰੰਪਰਾ ਦਾ ਹਿੱਸਾ ਰਿਹਾ ਅਤੇ ਸਾਡੇ ਤਖਤ ਸਾਹਿਬ ਜੀ 'ਤੇ ਅੱਜ ਵੀ ਮਰਿਆਦਾ ਲਾਗੂ ਆ, ਅਤੇ ਸਾਡੇ ਗ੍ਰੰਥਕਾਰ ਵੀ ਕਹਿੰਦੇ ਆ, ਕਰ ਝਟਕਾ ਬੱਕਰਨ ਕੋ ਖਾਈਏ, ਮੁਰਦੇ ਕਿੱਠੇ ਨੇੜ ਨਾ ਜਾਈਏ।
ਹੂੰ। ਹੂੰ।
ਜਦੋਂ ਇਹ ਚੀਜ਼ਾਂ ਹੈਗੀਆਂ ਨੇ ਤਾਂ ਇਹ ਸਾਡੀ ਪਰੰਪਰਾ ਦਾ ਹਿੱਸਾ ਨੇ। Nihang singh ਤਾਂ ਅੱਜ ਵੀ ਨਹੀਂ ਛੱਡਦੇ, ਉਹ ਕਹਿੰਦੇ ਭਾਵੇਂ ਜਿੰਨਾ ਮਰਜ਼ੀ ਸਾਡਾ ਵਿਰੋਧ ਕਰੋ, ਅਸੀਂ ਨਹੀਂ ਹਟਣਾ।
ਹੂੰ। ਹੂੰ।
ਕਿਉਂ ਨਹੀਂ ਹਟਣਾ?
ਹਾਂ, ਇਹ ਤਾਂ ਹੈ।
ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਆਪਣੀ ਪਰੰਪਰਾ ਨੂੰ ਨਿਭਾਉਂਦੇ ਆ ਰਹੇ ਹਾਂ, ਸਾਡੇ ਬਜ਼ੁਰਗਾਂ ਤੋਂ ਇਹ ਚੱਲਦੀ ਆ ਰਹੀ ਆ, ਤਾਂ ਉਹ ਅੱਜ ਵੀ ਚਲਾ ਰਹੇ ਆ।
ਹੂੰ। ਹੂੰ। ਚਲੋ, ਤੁਹਾਡੀ ਇਸ ਗੱਲ ਨਾਲ ਮੈਂ ਸਹਿਮਤ ਹੋ ਗਿਆ ਕਿ ਜਦੋਂ ਅਸੀਂ ਮਾਸ ਖਾਂਦੇ ਹਾਂ, ਬੱਕਰਾ ਵੱਢ ਕੇ ਖਾਂਦੇ ਹਾਂ ਨਾ, ਉਹਦੇ ਨਾਲ ਸਾਨੂੰ ਸਰੀਰਕ ਬਲ ਮਿਲਦਾ, ਪਰ ਮਾਨਸਿਕ ਪੱਧਰ 'ਤੇ ਆਪਾਂ ਕਿੱਦਾਂ ਸਟਰੋਂਗ ਹੁੰਦੇ ਹਾਂ?
ਮਾਨਸਿਕ ਤੌਰ 'ਤੇ ਦੇਖੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਵਾਰਤਾ ਦੱਸਦਾ ਵੀ ਮੈਂ Hazur sahib ਅੱਜ ਤੋਂ 2025 ਹੈ, ਮੈਂ 2013-14 ਦੇ ਵੇਲੇ Hazur sahib ਸੀ। ਉੱਥੇ ਦੁਸਹਿਰੇ ਦਾ ਜੋੜ ਮੇਲਾ ਸੀ ਅਤੇ ਤਖਤ ਸਾਹਿਬ ਦੇ ਪਿਛਲੇ ਪਾਸੇ ਸ਼ਹੀਦ ਬੁੰਗਾ ਸ਼ਾਇਦ, ਉੱਥੇ ਬੱਕਰੇ ਝਟਕਾਉਂਦੇ ਆ।
ਹੂੰ।
ਉੱਥੇ 3-4 ਬੱਕਰੇ ਝਟਕਾਏ ਅਤੇ ਮੇਰੇ ਤੋਂ ਅੱਗੇ ਇੱਕ ਬੀਬੀ ਸੀ, ਉਹ ਵੇਖ ਕੇ ਹੀ ਬੇਹੋਸ਼ ਹੋ ਗਈ।
ਅੱਛਾ।
ਸੋ ਇਹ ਮੇਰੀ ਪ੍ਰੈਕਟੀਕਲ ਹੀ ਆ।
ਹੂੰ।
ਜਦੋਂ ਵੇਖ ਕੇ ਬੱਕਰਾ ਝਟਕਦੇ ਵੇਖ ਕੇ 2-3 ਚੌਥੇ ਬੱਕਰੇ ਵੇਲੇ ਉਹ ਬੇਹੋਸ਼ ਹੋ ਗਈ, ਤਾਂ ਮੈਂ ਇਹ ਗੱਲ ਨੂੰ ਐਨਾਲਿਸਿਸ ਕੀਤਾ ਕਿ ਵੀ ਜਦੋਂ ਜੰਗ ਦੇ ਵਿੱਚ ਲੜਨਾ ਫਿਰ ਤਾਂ ਖੂਨ ਦੇਖ ਕੇ ਆਪਾਂ ਬੇਹੋਸ਼ ਹੀ ਹੋ ਜਾਂਗੇ, ਫਿਰ ਆਪਾਂ ਕਿਵੇਂ ਲੜ ਸਕਾਂਗੇ?
ਹਾਂ। ਹੂੰ।
ਸਮਝੋ ਨਾ ਗੱਲ ਨੂੰ।
ਹੂੰ।
ਸੋ ਜਦੋਂ ਆਪਾਂ ਜੰਗ ਲੜਨੀ ਹੈ ਤਾਂ ਉਹਦੇ ਲਈ ਸਾਨੂੰ ਉਨਾ ਹੀ ਮਾਨਸਿਕ ਤੌਰ 'ਤੇ ਪ੍ਰਿਪੇਅਰ ਹੋਣਾ ਪਏਗਾ।
ਹੂੰ।
ਸੋ ਪ੍ਰਿਪੇਅਰ ਹੋਣਾ, ਫਿਰ ਉਸ ਤੋਂ ਬਿਨਾਂ ਸ਼ਸਤਰਾਂ ਦਾ ਅਭਿਆਸ ਵੀ ਹੋ ਜਾਂਦਾ,
ਹੂੰ।
ਤਲਵਾਰਾਂ ਨੂੰ ਪਰਖ ਵੀ ਹੋ ਜਾਂਦੀ ਹੈ, ਬੰਦੂਕਾਂ ਦੀ ਵੀ ਪਰਖ ਹੁੰਦੀ ਹੈ, ਤਲਵਾਰਾਂ ਦੀ ਵੀ ਪਰਖ ਹੁੰਦੀ ਹੈ।
ਹੂੰ।
ਸੋ ਇਹ ਸਾਰੀਆਂ ਚੀਜ਼ਾਂ ਸਾਡਾ ਪਾਰਟ ਆਫ ਪ੍ਰੈਕਟਿਸ ਹੈ।
ਹੂੰ। ਹੂੰ।
ਅਤੇ ਸਭ ਤੋਂ ਵੱਡੀ ਗੱਲ ਹੈ ਕਿ ਸਾਡੀ ਪਰੰਪਰਾ ਹੈ, ਪਰੰਪਰਾ ਨਹੀਂ ਸਾਨੂੰ ਛੱਡਣੀ ਚਾਹੀਦੀ।
ਜੀ।
ਜੇ ਅੱਜ ਅਸੀਂ ਆਪਣੇ ਸ਼ਸਤਰ ਛੱਡ ਦਿੱਤੇ, ਸ਼ਸਤਰਾਂ ਦਾ ਅਭਿਆਸ ਛੱਡ ਦਿੱਤਾ, ਤਾਂ ਫਿਰ ਕੱਲ੍ਹ ਨੂੰ ਅਸੀਂ ਇਹ ਕਹੀਏ ਕਿ ਸਾਨੂੰ ਜਿਵੇਂ 84 ਦੇ ਵਿੱਚ ਹੋਇਆ ਸਾਡੇ ਨਾਲ ਵੀ ਮਾੜਾ ਹੋਇਆ, ਅਤੇ ਜੇ ਅਸੀਂ ਅਭਿਆਸੀ ਹੁੰਦੇ ਸ਼ਸਤਰਾਂ ਦੇ ਤਾਂ ਕੌਣ ਮਾੜਾ ਕਰਦਾ?
ਹੂੰ। ਹੂੰ।
ਅਤੇ ਉਹਦੇ ਲਈ ਇੱਕ ਜ਼ਿਕਰ ਵੀ ਆਉਂਦਾ ਕਿ ਜਦੋਂ 84 ਦੇ ਵਿੱਚ ਸਾਰੇ ਗੁਰਧਾਮਾਂ ਦੇ ਉੱਤੇ ਅਟੈਕ ਹੋਇਆ ਕੇਵਲ Darbar Sahib ਨਹੀਂ, ਕਈ ਗੁਰਧਾਮਾਂ 'ਤੇ ਹੋਇਆ।
ਬਿਲਕੁਲ ਜੀ।
ਉਹਦੇ ਵਿੱਚ ਇਹ ਵੀ ਫਰਮਾਨ ਜਾਰੀ ਹੋਇਆ ਸੀ ਵੀ Hazur sahib ਵੀ ਕਰ ਦਿਓ।
ਹਜ਼ੂਰ ਸਾਹਿਬ, ਹਾਂ,
ਉੱਥੋਂ ਦੇ DC ਨੇ ਇਹ ਗੱਲ ਕਹੀ ਸੀ, ਕਹਿੰਦਾ ਇਹ ਨਾ ਹੋਵੇ ਵੀ ਆਪਾਂ ਨੂੰ ਲੈਣੇ ਦੇ ਦੇਣੇ ਪੈ ਜਾਣ, ਵੀ ਇਹ ਨਾ ਹੋਵੇ, ਕਿਉਂਕਿ ਘਰ ਘਰ ਦੇ ਵਿੱਚ 100-100 ਤਲਵਾਰ ਪਈ ਹੈ।
ਲੈਣੇ ਦੇਣੇ ਪੈ ਜਾਣੇ, ਹਾਂ ਹਾਂ,
ਸੋ ਇਸ ਕਰਕੇ ਇਹ ਪਰੰਪਰਾ, ਸ਼ੁਕਰ ਹੈ ਕਿ ਅੱਜ ਮੀਡੀਏ ਦੇ ਯੁੱਗ ਦੇ ਨਾਲ ਇਹ ਆ ਗਈ, ਜਿੰਨਾ ਇਹਦਾ ਵਿਰੋਧ ਹੋਣਾ ਸੀ ਹੋ ਗਿਆ। ਹੁਣ ਮੈਨੂੰ ਲੱਗਦਾ ਕਿ ਲੋਕ ਇਹਦੀ ਹਮਾਇਤ 'ਚ ਆਉਣ ਲੱਗ ਪਏ ਆ।
ਹਮਾਇਤ 'ਚ ਵੀ ਆਉਣਗੇ, ਬਿਲਕੁਲ ਜੀ,
ਅਤੇ ਇਸ ਕਰਕੇ ਇਹ ਸਾਡੀ ਸ਼ਸਤਰ ਫੌਜੀਆਂ ਦੀ ਪਰੰਪਰਾ ਅਤੇ ਫੌਜ ਦੇ ਲਈ ਇਹ ਸ਼ੋਭਤ ਹੈ, ਜਿਹੜਾ ਸਿਰ ਲੈ ਸਕਦਾ ਉਹ ਸਿਰ ਦੇ ਵੀ ਸਕਦਾ, ਜਿਹਨੂੰ ਸਿਰ ਦੇਣ ਦਾ ਅਧਿਕਾਰ ਹੈ ਉਹ ਲੈ ਵੀ ਸਕਦਾ।
ਦੇ ਵੀ ਸਕਦਾ।
ਠੀਕ ਹੈ ਨਾ?
ਹੂੰ
ਜਿਹੜਾ ਜੰਗ ਦੇ ਮੈਦਾਨ ਦੇ ਵਿੱਚ ਜੰਗ ਦੇ ਵਿੱਚ ਜੂਝ ਰਿਹਾ, ਜਿਹਨੇ ਆਪਣਾ ਆਪ ਕੁਰਬਾਨ ਕਰਤਾ, ਉਹਦੇ ਲਈ ਫਿਰ ਕਿਸੇ ਦਾ ਸਿਰ ਲੈਣਾ ਵੀ ਕੋਈ ਵੱਡੀ ਗੱਲ ਨਹੀਂ ਹੈ।
ਹੂੰ ਹੂੰ
ਠੀਕ ਹੈ ਨਾ? ਪਤਾ ਨਹੀਂ ਕਿੰਨਿਆਂ ਕੁ ਦੇ ਲੈਣੇ ਪੈਂਦੇ ਆ। ਮੈਨੂੰ ਵਿੱਚ ਦੇ ਇੱਕ ਕੁਐਸਚਨ ਵੀ ਹੋਇਆ ਸੀ, ਕਹਿੰਦੇ ਜੀ ਜਿਹੜੇ ਬੱਕਰੇ ਖਾਂਦੇ ਆ ਇਹ ਪਾਪ ਕਰਦੇ ਆ, ਹਾਂ ਜੀਵ ਹੱਤਿਆ ਕਹਿੰਦੇ ਆ।
ਹਾਂ, ਉਹੀ ਜੀਵ ਹੱਤਿਆ ਵੀ ਕਹਿ। ਹਾਂ
ਤਾਂ ਮੈਂ ਉੱਥੇ ਇਹ ਗੱਲ ਕਹੀ ਸੀ ਵੀ ਜੇ ਬੱਕਰਾ ਵੱਢਣਾ ਜੀਵ ਹੱਤਿਆ ਪਾਪ ਹੈ, ਤੇ ਫਿਰ ਜਿਹੜੇ ਸਰਹੱਦਾਂ ਦੇ ਉੱਤੇ ਫੌਜੀ ਖੜ੍ਹੇ ਆ, ਅਸੀਂ ਤਾਂ ਇੱਥੇ ਤਾਂ ਬੱਕਰੇ ਵੱਢਦੇ ਆ, ਉਹ ਤਾਂ ਬੰਦੇ ਮਾਰਦੇ ਆ।
ਹਾਂ ਹਾਂ, ਬੰਦਾ ਹੀ ਮਾਰ ਦਿੰਦੇ। ਹਾਂ
ਅਤੇ ਮੈਂ ਕਿਹਾ ਸੀ ਉਹ ਤਾਂ ਵੱਡੇ ਪਾਪੀ ਨੇ, ਉਹਨਾਂ ਤੋਂ ਵੱਡਾ ਤਾਂ ਪਾਪੀ ਕੋਈ ਨਹੀਂ।
ਹਾਂ
ਜਦੋਂ ਬੰਦੇ ਮਾਰ ਕੇ ਆ ਜਾਂਦੇ ਆ ਅਤੇ ਤੁਸੀਂ ਉਹਨਾਂ ਨੂੰ ਝੰਡੇ ਦੇ ਵਿੱਚ ਲਪੇਟ ਕੇ ਸਲੂਟ ਕਰਦੇ ਹੋ ਮੋਢਿਆਂ।
ਹਾਂ, ਪਰ ਫਰਕ ਨਹੀਂ ਆ ਦੋਨਾਂ 'ਚ। ਉਹਨੂੰ ਆਪਾਂ ਐਜ਼ ਏ ਦੁਸ਼ਮਣ ਦੇਖਦੇ ਇੱਦਾਂ, ਤੇ ਫਿਰ ਆਪਾਂ Mughal ਆਂ ਦੇ ਵੀ ਸਿਰ ਵੱਢੇ ਆ ਉਸ ਟਾਈਮ 'ਤੇ, ਪਰ ਬੱਕਰੇ ਤੋਂ ਸਾਨੂੰ ਕੀ ਖਤਰਾ?
ਬੱਕਰੇ ਤੋਂ ਖਤਰਾ ਨਹੀਂ, ਪਰ ਅਭਿਆਸ ਵੀ ਤਾਂ ਜ਼ਰੂਰੀ ਹੈ। ਸ਼ਸਤਰਾਂ ਦਾ ਅਭਿਆਸ ਵੀ, ਮਾਨਸਿਕ ਤੌਰ 'ਤੇ ਵੀ ਆਪਣੇ ਆਪ ਨੂੰ ਤਿਆਰ ਕਰਨਾ, ਸਰੀਰਕ ਤੌਰ 'ਤੇ ਵੀ ਤਿਆਰ ਕਰਨਾ ਸਭ ਤੋਂ ਵੱਡੀ ਗੱਲ ਹੈ।
ਹੂੰ
ਖੁਰਾਕ ਵੀ ਚਾਹੀਦੀ ਹੈ।
ਹੂੰ
ਅੱਜ ਤੁਹਾਡੇ ਕੋਲ ਜਿਹੜੀਆਂ ਵੱਖਰੀਆਂ ਖੁਰਾਕਾਂ ਆ ਗਈਆਂ, ਤੁਸੀਂ ਕਹਿੰਦੇ ਹੋ ਆਹ ਚੀਜ਼ ਖੁਰਾਕ ਇਹਦੇ ਬਰਾਬਰ ਹੋ ਸਕਦੀ ਆ, ਆਹ ਹੋ ਸਕਦੀ ਆ, ਇੰਨਾ ਕੁਝ ਖਾਣ ਨੂੰ। ਉਸ ਵੇਲੇ ਦਾ ਵੀ ਐਨਾਲਿਸਿਸ ਕਰਕੇ ਦੇਖੋ ਵੀ ਉਸ ਵੇਲੇ ਟਾਈਮ ਹੈ ਸੀ ਇਹ ਖੁਰਾਕਾਂ ਦਾ।
ਹੂੰ
ਇਹ ਖੁਰਾਕ ਤਾਂ ਸਦਾ ਰਹੇਗੀ।
ਹੂੰ
ਜੇ ਅੱਜ ਤੋਂ ਬਾਅਦ ਵੀ ਚਲੇ ਜਾਈਏ ਵੀ ਸਮਾਂ ਮਾੜੇ ਤੋਂ ਮਾੜਾ ਵੀ ਆ ਜਾਏ, ਤਾਂ ਇਹ ਖੁਰਾਕ ਤਾਂ ਸਦਾ ਹੀ ਰਹੂਗੀ ਨਾ।
ਹੂੰ
ਸੋ ਇਸ ਕਰਕੇ ਮਾੜੇ ਤੋਂ ਮਾੜਾ ਜਿਹੜਾ ਦਿਲ ਦਾ ਬੱਚਾ, ਕਮਜ਼ੋਰ ਦਿਲ ਦਾ ਵੀ ਹੈ ਜਿਹੜਾ, ਉਹਦਾ ਵੀ ਦਿਲ ਖੁੱਲ੍ਹ ਜਾਂਦਾ।
ਹੂੰ।
ਸੋ ਇਸ ਕਰਕੇ ਜਦੋਂ ਤੁਸੀਂ ਕਈ ਤਰੀਕੇ ਦੇ ਨਾਲ ਇਹਦਾ ਐਨਾਲਿਸਿਸ ਕਰ ਸਕਦੇ ਹੋ।
ਫਿਰ ਆਪਾਂ ਇਹਨੂੰ ਇੱਦਾਂ, ਮੈਂ ਇੱਕ ਸਵਾਲ ਆ ਗਿਆ ਮਨ 'ਚ ਹੁਣੇ ਗੱਲ ਕਰਦੇ ਕਰਦੇ, ਇਹਨੂੰ ਮੈਂ ਇੱਦਾਂ ਕਹਿ ਸਕਦਾ ਕਿ ਮੰਨ ਲਓ ਜਦੋਂ ਕਹਿੰਦੇ ਨਾ ਉੱਤੇ ਦਰਗਾਹੇ ਲੇਖਾ ਜੋਖਾ ਹੁੰਦਾ ਹੈ, ਹੈ ਨਾ, ਅਤੇ ਜੇ ਅੱਜ ਮੈਂ ਝਟਕਾਉਂਦਾ ਆ ਬੱਕਰੇ ਝਟਕਾਉਂਦਾ ਜਾਂ ਮੈਂ ਮੁਰਗਾ ਝਟਕਾਉਂਦੇ, ਹੈ ਨਾ, ਤਾਂ ਕੀ ਇਹ ਫਿਰ ਉੱਥੇ ਨਹੀਂ ਆਉਣਗੇ ਮੇਰੇ?
<laughs> ਫਿਰ ਦੇਖੋ ਤੁਸੀਂ, ਜਿਸ ਬੰਦੇ ਨੇ ਆਪਣਾ ਸਿਰ ਗੁਰੂ ਦੇ ਧਰਮ ਲਈ ਦੇ ਦਿੱਤਾ, ਜਿਹੜਾ ਸ਼ਹੀਦ ਹੋ ਗਿਆ, ਤੁਹਾਨੂੰ ਲੱਗਦਾ ਕਿ ਸ਼ਹੀਦ ਦਾ ਕੋਈ ਲੇਖਾ ਹੋਏਗਾ ਉੱਥੇ?
ਹਾਂ, ਹੂੰ। ਉਹਨਾਂ ਤੋਂ ਨਹੀਂ ਹੁੰਦਾ, ਮੇਰੇ ਵਰਗਾ, ਮੈਂ ਕਹਿੰਦਾ ਮੇਰੇ ਵਰਗੇ ਜੀਅ ਦਾ।
ਤਾਂ ਫਿਰ ਮੇਰੇ ਵਰਗਾ ਤਾਂ ਜੀਭ ਦੇ ਸਵਾਦ ਵਾਸਤੇ ਲੱਗਿਆ ਨਾ। ਜੇ ਜੀਭ ਦੇ ਸਵਾਦ ਵਾਸਤੇ ਲੱਗੇਗਾ ਫਿਰ ਲੇਖਾ ਵੀ ਅੱਗਾ ਹੈ।
ਅੱਛਾ। ਹਾਂ ਹਾਂ,
ਕਰਨੀ ਕੀਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ।
ਠੀਕ ਹੈ,
ਅੱਗੇ ਤਾਂ ਕਰਨੀ ਦੀ ਕੀਰਤ ਵਾਚੀ ਜਾਣੀ ਹੈ। ਪਰ ਇਹ ਵੀ ਯਾਦ ਰੱਖੋ, ਮੈਂ ਤੁਹਾਨੂੰ ਪਹਿਲਾਂ ਕਿਹਾ, ਜਿਹੜਾ ਬੰਦਾ ਸਿਰ ਦੇ ਸਕਦਾ ਉਹ ਸਿਰ ਲੈ ਵੀ ਸਕਦਾ।
ਹਾਂਜੀ, ਹੂੰ, ਬਿਲਕੁਲ ਜੀ,
ਜਦੋਂ ਕੋਈ ਸ਼ਹੀਦ ਹੋ, ਸ਼ਹੀਦ ਦੀ ਉਪਾਧੀ ਉੱਚੀ ਕਿਉਂ ਆ?
ਹੂੰ
ਆ ਜਿੰਨੇ ਫੌਜੀ ਸ਼ਹੀਦ ਹੋ ਕੇ ਆਉਂਦੇ ਆ, ਤੁਸੀਂ ਇਹਨਾਂ ਦੇ ਪਰਸਨਲੀ ਲਾਈਫ ਦੇ ਵਿੱਚ ਦੇਖੋ, ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਦੇਖੋ, ਬਹੁਤ ਮਾੜੇ ਕਰਮ ਵੀ ਹੋਣਗੇ ਜੀਵਨ ਦੇ।
ਕਿਸੇ ਦਾ ਦਿਲ ਵੀ ਦੁਖਾਇਆ ਹੋਵੇਗਾ, ਪਰ ਜਦੋਂ ਸ਼ਹੀਦ ਹੋ ਗਏ ਸਾਰੇ ਲੇਖੇ ਪਾੜ ਗਏ।
ਇਹ ਤਾਂ ਹੈ।
ਠੀਕ ਹੈ ਨਾ? ਸੋ ਜਦੋਂ ਤੁਸੀਂ ਆਪਣਾ ਸਿਰ ਧਰਮ ਲਈ ਦੇ ਦਿੱਤਾ, ਫਿਰ ਤੁਹਾਡਾ ਪਿੱਛੇ ਕੁਛ ਨਹੀਂ ਰਹਿ ਗਿਆ, ਕੋਈ ਲੇਖਾ।
ਫਿਰ ਮਹਾਰਾਜ ਤੁਹਾਡੇ Bedawa ਪਾੜ ਦਿੰਦੇ ਆ।
ਹਾਂ, ਫਿਰ ਮਹਾਰਾਜ Bedawa ਪਾੜ ਦਿੰਦੇ।
ਸਹੀ ਹੈ।
ਸੋ ਇਹ ਕਨਸੈਪਟ ਬਹੁਤ ਅੱਛਾ ਹੈ, ਇਹਦੇ ਉੱਤੇ ਚਰਚਾ ਕਰਨੀ ਚਾਹੀਦੀ ਹੈ ਜਿੰਨੀ ਵੱਧ ਤੋਂ ਵੱਧ ਹੋਵੇ। ਮੈਂ ਤਾਂ ਜਿੰਨੇ ਵੀ ਚੈਨਲਾਂ 'ਤੇ ਇੰਟਰਵਿਊ ਚੱਲੀ ਹੈ, ਉਹ ਬੱਕਰਿਆਂ ਵਾਲਾ ਕਨਸੈਪਟ ਛੇੜ ਹੀ ਲੈਂਦੇ ਆ।
ਅੱਛਾ ਜੀ।
ਤੋ ਚੰਗੀ ਗੱਲ ਹੈ, ਜਿੰਨਾ ਤੁਹਾਡੇ ਸਰੋਤੇ ਨੇ ਤੁਹਾਡੇ ਵਾਲੇ ਗਿਆਨ ਹਾਸਲ ਕਰਦੇ ਨੇ, ਗਾਲਾਂ ਕੱਢਣ ਵਾਲੇ ਗਾਲਾਂ ਕੱਢਦੇ ਆ।
ਨਹੀਂ ਚਲੋ, ਕਿਹੜਾ ਨਵੀਆਂ ਕੱਢਣੀਆਂ ਲੋਕਾਂ ਨੇ। ਇਹ ਪਹਿਲਾਂ ਨੈਗੇਟਿਵ ਚੀਜ਼ਾਂ ਤਾਂ ਪਹਿਲਾਂ ਲਾ ਕੇ ਚੱਲਦੇ ਆ ਨਾ। ਮੈਂ ਤਾਂ ਕਿ ਠੀਕ ਆ, ਜੇ ਅੱਜ ਮੈਂ ਕੋਈ ਗੱਲ ਕਰ ਰਿਹਾ, ਅੱਜ ਕੋਈ ਵੀਡੀਓ ਪਾ ਰਿਹਾ ਨਾ, ਤਾਂ ਇਹ ਹਾਰ ਵੀ ਪੈਣਾ ਹੀ ਪੈਣਾ ਉਹ ਗੱਲ 'ਚ।
ਹਾਂਜੀ ਹਾਂਜੀ।
ਠੀਕ ਹੈ।
ਚਲੋ ਐਂ ਹੁੰਦਾ, ਮੈਨੂੰ ਇੱਕ ਬਹੁਤ ਸੋਹਣੇ ਸੂਝਵਾਨ ਪੱਤਰਕਾਰ ਨੇ ਇਹ ਗੱਲ ਕਹੀ ਸੀ।
ਹਾਂਜੀ।
ਉਹ ਕਹਿੰਦੇ ਕਿ ਅਸੀਂ ਜੋ ਵੀ ਕੁਛ ਪਬਲਿਕ ਡੋਮੇਨ ਦੇ ਵਿੱਚ ਰੱਖਦੇ ਹਾਂ ਤਾਂ ਅਸੀਂ ਲੋਕਾਂ ਦੇ ਉੱਤੇ ਛੱਡ ਦਿੰਦੇ ਹਾਂ ਫੈਸਲਾ।
ਹੂੰ
ਲੋਕਾਂ ਨੇ ਜੋ ਫੈਸਲਾ ਕਰਨਾ ਸਾਡੀ ਚਰਚਾ ਨੂੰ ਸੁਣ ਕੇ ਉਹ ਕਰ ਲੈਣ।
ਹੂੰ
ਸਾਨੂੰ ਗਾਲਾਂ ਕੱਢਣ ਦੇ ਨਾਲ ਅਸੀਂ ਘੱਟ ਨਹੀਂ ਜਾਂਦੇ, ਸਾਨੂੰ ਸੋਭਾ ਕਰਨ ਦੇ ਨਾਲ ਅਸੀਂ ਵੱਧ ਨਹੀਂ ਰਹੇ।
ਹੂੰ। ਸੋਭਾ ਕਰਨ ਨਾਲ ਵੱਧ ਨਹੀਂ। ਹਾਂ
ਇਹ ਤੁਹਾਡੀ ਆਪਣੀ ਮਾਨਸਿਕਤਾ। ਜੇ ਤੁਸੀਂ ਗਾਲਾਂ ਕੱਢ ਦੋਗੇ ਤਾਂ ਵੀ ਸਿਰ ਮੱਥੇ ਪ੍ਰਵਾਨ ਨੇ, ਜੇ ਤੁਸੀਂ ਉਹਦੇ ਨਾਲ ਐਪਰੀਸ਼ੀਏਟ ਕਰੋਗੇ ਤਾਂ ਵੀ ਸਿਰ ਮੱਥੇ ਹੈ, ਹੈ ਨਾ?
ਜੀ, ਬਿਲਕੁਲ ਜੀ, ਬਿਲਕੁਲ। ਸਿਰ ਮੱਥੇ ਜੀ, ਬਿਲਕੁਲ ਜੀ।
ਹਾਂ।
ਸੋ ਬੱਕਰੇ ਝਟਕਣ ਦੀ ਗੱਲ ਚੱਲ ਰਹੀ ਹੈ ਤਾਂ ਇੱਕ ਨਾ ਮਨ 'ਚ ਹੋਰ ਸਵਾਲ ਆ ਗਿਆ। ਪਿੱਛੇ ਜਿਹੇ ਤੁਸੀਂ ਦੇਖਿਆ ਹੋਗਾ ਕਿ ਬਹੁਤ ਵੀਡੀਓਜ਼ ਵਾਇਰਲ ਹੋਈਆਂ ਸੀ ਜਦੋਂ ਸਾਡੇ ਨਿਹੰਗ ਸਿੰਘਾਂ ਨੇ ਸ਼ਰਦਾਈ ਦੇ ਸਟਾਲ ਲਾ ਲਏ ਸੀ ਸੜਕ ਦੇ ਕੰਢਿਆਂ 'ਤੇ, ਹੈ ਨਾ। ਚਲੋ ਉਹ ਵਧੀਆ ਗੱਲ ਵੀ ਸੀ, ਠੀਕ ਆ, ਕਿ ਉਹਨਾਂ ਅਵੇਅਰ ਕੀਤਾ ਲੋਕਾਂ ਨੂੰ ਕਿ ਸਾਨੂੰ ਆਪਣੇ ਵਿਰਸੇ ਵੱਲ ਮੁੜਨਾ ਚਾਹੀਦਾ, ਸ਼ਰਦਾਈ ਪੀਣੀ ਚਾਹੀਦੀ ਆ, ਚੰਗੀ ਹੁੰਦੀ ਆ, ਕੋਲਡ ਡਰਿੰਕ ਨਾਲੋਂ ਤਾਂ ਕਿਤੇ ਗੁਣਾ ਚੰਗੀ ਆ, ਹੈ ਨਾ। ਪਰ ਇਹਦੇ ਨਾਲ ਹੀ ਥੋੜ੍ਹੇ ਸਮੇਂ ਬਾਅਦ ਇੱਕ ਹੋਰ ਵੀਡੀਓ ਵਾਇਰਲ ਹੁੰਦੀ ਆ ਜਿੱਥੇ ਇੱਕ nihang singh ਨੇ ਮੀਟ ਦੀ ਦੁਕਾਨ ਖੋਲ੍ਹ ਲਈ, ਝਟਕੇ ਦੀ ਦੁਕਾਨ ਖੋਲ੍ਹ ਲਈ। ਸ਼ਰਦਾਈ ਵਾਲਾ ਕੰਸੈਪਟ ਠੀਕ ਆ, ਪਰ nihang singh ਵੱਲੋਂ ਝਟਕੇ ਦੁਕਾਨ ਖੋਲ੍ਹੀ ਜਾਂਦੀ ਆ, ਉਹ ਕਿੰਨਾ ਕੁ ਸਹੀ ਸੀ?
ਉਹ ਮੈਂ ਅੱਜ ਵੀ ਇਸ ਵਿਸ਼ੇ ਦੇ ਉੱਤੇ ਸੋਚ ਰਿਹਾ ਸੀ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਇਹ ਝਟਕੇ ਵਾਲਾ ਕਨਸੈਪਟ ਹੈ, ਜਦੋਂ ਤੁਸੀਂ ਇਹਨੂੰ ਆਪਣੇ ਕਾਰੋਬਾਰ ਦੇ ਵਿੱਚ ਲੈ ਲੈਂਦੇ ਹੋ ਤਾਂ ਮੈਨੂੰ ਲੱਗਦਾ ਕਿ ਸ਼ਾਇਦ ਉਹ ਕਸਾਈਆਂ ਵਾਲਾ ਕਨਸੈਪਟ ਬਣ ਜਾਂਦਾ ਹੈ ਨਾ, ਵੀ ਸਿੰਘ ਕਸਾਈ ਹੋ ਗਏ।
ਹੂੰ। ਹਾਂ।
ਅਤੇ ਦੂਜੀ ਗੱਲ ਇਹ ਹੈ ਕਿ ਜੇ ਆਪਾਂ ਛਕਣਾ ਵੀ ਹੈ, ਜੇ ਮੈਨੂੰ ਲੱਗਦਾ ਕਿ ਇੱਕ ਮੈਂ Darbar Sahib ਜੀ ਦੀ ਫੋਟੋ ਦੇਖੀ ਹੈ ਬਹੁਤ ਪੁਰਾਣੀ, ਉਹਦੇ ਵਿੱਚ ਇੱਕ ਦੁਕਾਨ ਲਿਖੀ ਹੋਈ, ਉਹਦੇ ਉੱਤੇ ਲਿਖਿਆ ਹੀ ਝਟਕਾ ਹੈ।
ਅੱਛਾ ਜੀ।
ਹਾਂ, ਝਟਕੇ ਦੀ ਬਹੁਤ ਪੁਰਾਣੀ 1890 ਦੇ ਨੇੜੇ ਦੀ ਦੁਕਾਨ ਹੈ ਉਹ ਵੀ, ਉਹਦੇ ਉੱਤੇ ਲਿਖਿਆ ਵੀ ਝਟਕੇ ਦੀ ਦੁਕਾਨ, ਹੈ ਨਾ।
ਸ਼ਾਇਦ ਇਹ ਮੇਰੇ ਖਿਆਲ ਨਾਲ ਮੈਂ ਅੰਮ੍ਰਿਤਸਰ ਤੋਂ ਹੀ ਹਾਂ ਅਤੇ ਸਾਡੇ ਉੱਧਰ ਆ ਰਾਣੀ ਕੇ ਬਾਗ ਵਾਲੀ ਸਾਈਡ ਹੈ ਸ਼ਾਇਦ ਇਹ ਦੁਕਾਨ।
ਹਾਂ, ਮੈਨੂੰ ਨਹੀਂ ਪਤਾ। ਸੋ ਜੇ ਆਪਾਂ ਉਹਨੂੰ ਉਸ ਦਿਸ਼ਾ ਦੇ ਨਾਲ ਦੇਖਦੇ ਹਾਂ ਤਾਂ ਫਿਰ ਠੀਕ ਹੈ ਕਿ ਜਿਨ੍ਹਾਂ ਨੇ ਛਕਣਾ ਤਾਂ ਉਹਨਾਂ ਨੂੰ ਇੱਦਾਂ ਵੀ ਚਾਹੀਦਾ, ਪਰ ਮੈਨੂੰ ਲੱਗਦਾ ਕਿ ਇਹਨੂੰ ਪਬਲਿਕ ਡੋਮੇਨ ਦੇ ਵਿੱਚ ਇਹਦੇ ਉੱਤੇ ਠੀਕ ਆ, ਹੁਣ ਮੈਸੇਜ ਥੋੜ੍ਹਾ ਜਿਹਾ ਇੱਦਾਂ ਦਾ ਜਾਣ ਲੱਗ ਗਿਆ ਕਿ ਵੀ ਹੁਣ ਆਪਾਂ ਕਸਾਈ ਬਣ ਗਏ, ਹੈ ਨਾ।
ਲੋਕ ਨੈਗੇਟਿਵ ਜ਼ਿਆਦਾ ਲੈਂਦੇ ਨੇ ਚੀਜ਼ਾਂ।
ਹਾਂ, ਨੈਗੇਟਿਵ ਹੋਣ ਲੱਗਣ ਵੀ ਲੱਗ ਗਿਆ, ਹੈ ਨਾ, ਜਦੋਂ ਆਪਾਂ ਵਪਾਰ ਦੇ ਰੂਪ ਵਿੱਚ ਕਿਸੇ ਵੀ ਚੀਜ਼ ਨੂੰ ਉਹ ਕਰਦੇ ਹਾਂ, ਕਿਉਂਕਿ ਨਿਹੰਗਾਂ ਸਿੰਘਾਂ ਦੇ ਵਿੱਚ ਜਿਹੜਾ ਆਪਣਾ
ਹੂੰ
ਬੱਕਰਾ ਝਟਕਾਉਣ ਦੀ ਪਰੰਪਰਾ ਹੈ ਨਾ, ਉਹਦੇ ਵਿੱਚ ਬਹੁਤ ਵੱਡਾ ਪਹਿਲਾਂ ਉਹ ਮਰਜ਼ਾਦਾ ਕਰਦੇ ਆ, Chandi Di Vaar ਦਾ ਪਾਠ ਕਰਦੇ ਆ, ਫਿਰ ਉਹ ਅਰਦਾਸ ਕਰਦੇ ਆ, ਫਿਰ ਬਹੁਤਾ ਹੱਦ ਹੁੰਦੀ ਹੈ ਕਿ ਜਿੰਨੇ ਵੀ ਬੱਕਰੇ ਨਿਹੰਗਾ ਸਿੰਘਾਂ ਜਥੇਬੰਦੀਆਂ ਝਟਕਾਏ ਜਾਂਦੇ, ਉਹ ਕਿਸੇ ਨਾ ਕਿਸੇ ਦੀ ਅਰਦਾਸ ਦੇ ਹੀ ਹੁੰਦੇ ਆ।
ਹੂੰ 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 ਹੂੰ
ਸੋ ਮਤਲਬ ਕਿ ਇਹ ਤਾਂ ਇੱਕ ਬੜੀ ਪਰੰਪਰਾਗਤ ਅਤੇ ਬੜੀ ਪਵਿੱਤਰ ਮਰਜ਼ਾਦਾ ਸੀ, ਹੈ ਨਾ।
ਹੂੰ
ਅਤੇ ਹੁਣ ਇਹ ਮਤਲਬ ਦੁਕਾਨਾਂ 'ਤੇ ਆ ਗਈ। ਮੈਨੂੰ ਵੀ ਕਿਤੇ ਕਿਤੇ ਮਹਿਸੂਸ ਹੁੰਦਾ ਕਿ ਹਾਂ, ਥੋੜ੍ਹਾ ਜਿਹਾ ਇਹਦੇ ਤੋਂ ਅਵੇਅਰ ਹੋਣਾ ਚਾਹੀਦਾ। ਚਲੋ ਜੇ ਝਟਕੇ ਵਾਲੀ ਦੁਕਾਨ ਬਣ ਵੀ ਗਈ ਤਾਂ ਉਹਨੂੰ ਬਹੁਤ ਵੱਡਾ ਸੋਸ਼ਲ ਉਹ ਨਹੀਂ, ਡਿਸਟੈਂਸ ਨਹੀਂ ਦੇਣਾ ਚਾਹੀਦਾ, ਆਪਾਂ ਨੂੰ ਇੰਨਾ ਸਪੇਸ ਨਹੀਂ ਦੇਣਾ ਚਾਹੀਦਾ ਸੋਸ਼ਲ ਮੀਡੀਆ 'ਤੇ।
ਇਸ਼ੂ ਨਾ ਬਣਾਈਏ। ਹਾਂ। ਹੂੰ
ਉਹਦਾ ਅਸਰ ਜਿਹਾ ਥੋੜ੍ਹਾ ਜਿਹਾ ਹੋਰ ਪਾਸੇ ਜਾਣ ਲੱਗ ਗਿਆ।
ਹੂੰ
ਹਾਂ, ਜਿਹੜੇ ਆਮ ਦੁਕਾਨਾਂ ਨੇ, Meat Shop ਨੇ, ਉਹਨਾਂ ਨੂੰ ਜ਼ਰੂਰ ਰਿਕੁਐਸਟ ਹੈ ਵੀ ਜੇ ਤੁਸੀਂ Meat Shop ਤਾਂ ਹੈ ਹੀ ਨੇ ਤੁਹਾਡੇ, ਵੀ ਤੁਸੀਂ ਉੱਥੇ ਹਲਾਲ ਕਰਨ ਦੀ ਬਜਾਏ ਝਟਕਾ ਕਰਿਆ ਕਰੋ।
ਹੂੰ ਹੂੰ ਹੂੰ
ਵੀ ਜੇ ਕਿਸੇ ਨੇ ਖਾਣਾ ਵੀ ਹੈ, ਕਿਸੇ ਸਿੱਖ ਨੇ ਖਾਣਾ ਵੀ ਹੈ, ਤਾਂ ਉਹ ਝਟਕਾ ਹੀ ਛਕੇ। ਸਾਨੂੰ ਹਲਾਲ ਤਾਂ ਮਨਾਹੀ ਹੈ, ਮਨਾਹੀ ਹੈ ਸਾਨੂੰ ਹਲਾਲ ਦੀ।
ਹੂੰ
ਤਾਂ ਜੇ ਛਕਣਾ, Nihang singh ਕਦੀ ਵੀ ਕਿਸੇ ਦੁਕਾਨ ਤੋਂ ਨਹੀਂ ਲੈ ਕੇ ਛਕਦੇ, ਉਹ ਛਕਦੇ ਹੀ ਆਪਦਾ ਲਿਆ ਕੇ ਬੱਕਰਾ ਝਟਕਾਉਂਦੇ ਨੇ ਅਤੇ ਛਕ ਲੈਂਦੇ ਨੇ।
ਹੂੰ ਹੂੰ
ਈਵਨ ਕਿ ਜੇ ਪਟਕਾ ਵੀ ਰਹਿ ਜਾਵੇ ਤਾਂ ਉਹਨੂੰ ਵੀ ਉਹ ਕਹਿੰਦੇ ਆ ਕਿ ਇਹ ਪ੍ਰਵਾਨ ਨਹੀਂ ਹੈ, ਇਹ ਖੁੱਲ੍ਹੇ 'ਚ ਵਰਤੇ, ਜਿਹੜੇ ਵਿਵੇਕੀ ਸਿੰਘ ਨੇ ਉਹ ਨਹੀਂ ਛਕਦੇ।
ਹੂੰ ਪਰਵਾਹ ਨਹੀਂ ਹੈ।
ਅਤੇ ਇਹ ਗੱਲ ਜ਼ਰੂਰ ਹੈ ਕਿ ਹਾਂ, ਦੁਕਾਨਾਂ ਦੇ ਰੂਪ ਦੇ ਵਿੱਚ ਚਲੋ ਇਹਦਾ ਮੰਥਨ ਹੋਰ ਨਵਾਂ ਨਿਕਲੇਗਾ, ਨਵੇਂ ਰੂਪ ਦੇ ਵਿੱਚ ਆਊਗਾ ਕੋਈ ਨਾ ਕੋਈ।
ਹੂੰ ਕਿਉਂਕਿ ਮੈਂ ਥੱਲੇ ਕਮੈਂਟ ਪੜ੍ਹ ਰਿਹਾ ਸੀ ਉਹਦੇ 'ਤੇ, ਉਹਦੇ 'ਚ ਇਹੀ ਜਿਹੜੀ ਆਪ ਜੀ ਨੇ ਗੱਲ ਕੀਤੀ ਕਿ ਥੋੜ੍ਹਾ ਨਾ ਕਸਾਈਪੁਣੇ ਵੱਲ ਤੁਰ ਪਏ ਆਪਾਂ, ਹੈ ਨਾ।
ਹਾਂ,
ਤਾਂ ਥੱਲੇ ਉਸ ਵੀਰ ਨੂੰ ਕਿਸੇ ਨੇ ਰਿਪਲਾਈ ਕੀਤਾ ਸੀ, ਕਹਿੰਦਾ ਯਾਰ ਕਿਤੇ ਨਾ ਕਿਤੇ ਸਹੀ ਵੀ ਆ, ਕਿਉਂਕਿ ਹੁਣ ਮੰਨ ਲਓ ਮੈਂ ਖਾਣਾ ਆ, ਮੈਂ ਹੁਣ ਪੂਰਾ ਬੱਕਰਾ ਲਿਆ ਕੇ ਝਟਕਾਊਂਗਾ ਤੇ ਉਹ ਮੇਰੇ ਵਾਸਤੇ ਤਾਂ ਵੇਸਟ ਹੀ ਆ ਨਾ।
ਆਹੋ, ਉਹੀ ਬਿਲਕੁਲ ਬਿਲਕੁਲ ਵੇਸਟ ਹੀ ਹੈ।
ਹੁਣ ਮੈਂ ਖਾਣਾ ਅੱਧਾ ਕਿੱਲੋ, ਕਿੱਲੋ ਖਾਣਾ, ਤੇ ਮੈਂ 10 ਕਿੱਲੋ ਵਾਲਾ ਬੱਕਰਾ ਝਟਕਾ ਕੇ ਕਿੱਥੇ ਖੜੂੰਗਾ ਬਾਅਦ 'ਚੋਂ।
ਹਾਂ, ਉਹੀ ਮੈਂ ਕਿਹਾ ਨਾ ਵੀ ਜਿੰਨੇ Meat Shop ਨੇ ਉਹ ਕੋਸ਼ਿਸ਼ ਕਰਨ ਵੀ ਝਟਕਾ ਹੀ ਰੱਖਣ।
ਹੂੰ ਹੂੰ
ਜੇ ਉਹਨਾਂ ਨੇ ਈਵਨ ਕਿ ਦੂਜਾ ਵੀ ਰੱਖਣਾ, ਜਿਵੇਂ ਹੁਣ Meat Shop ਹੈ, ਸ਼ੋਪ 'ਤੇ ਤਾਂ ਸਭ ਨੇ ਆਉਣਾ, ਜੇ ਦੂਜਾ ਵੀ ਰੱਖਣਾ ਤਾਂ ਘੱਟੋ ਘੱਟ ਇਹ ਤਰਜੀਹ ਰੱਖਣ ਵੀ ਜਿਹੜਾ ਸਿੰਘ ਆਉਣ ਤਾਂ ਉਹਨਾਂ ਨੂੰ ਝਟਕਾ ਹੀ ਛਕਾਉਣ, ਬਾਕੀ ਦੂਜਿਆਂ ਨੂੰ ਜਿਹੜਾ ਮਰਜ਼ੀ ਛਕਾਈ ਜਾਣ।
ਹੂੰ ਜੀ, ਬਿਲਕੁਲ ਜੀ।
ਹਾਂ, ਕਿਉਂਕਿ ਸਾਡੀ ਪਰੰਪਰਾ ਵੀ ਹੈ ਨਾ, ਇਹ ਵੀ ਧਿਆਨ ਰੱਖਣਾ ਸਾਨੂੰ।
ਹੂੰ
ਸਾਡੀ ਮਰਜ਼ਾਦਾ ਸਭ ਤੋਂ ਵੱਡੀ ਹੈ, ਸਿਧਾਂਤ ਸਭ ਤੋਂ ਵੱਡਾ। ਸਿਧਾਂਤ ਦੇ ਲਈ ਅਸੀਂ ਕਿਸੇ ਨਾਲ ਸੰਧੀ ਨਹੀਂ ਕਰ ਸਕਦੇ।
ਹੂੰ
ਸਿਧਾਂਤ ਦੇ ਵਿਸ਼ੇ ਤਾਂ ਗੁਰੂ ਸਾਹਿਬ ਦੇ ਨਾਲ ਪੰਜ ਪਿਆਰਿਆਂ ਨੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਨਖਾਹ ਲਾਤੀ ਸੀ।
ਹਾਂਜੀ, ਦਾਦੂਵਾਲ ਦੀ।
ਜਦੋਂ ਗੁਰੂ ਸਾਹਿਬ ਜੀ ਨੇ ਦਾਦੂ ਦੁਆਰੇ ਦੀ ਕੀਤੀ ਹੈ, ਤਨਖਾਹ ਲਾਤੀ ਸੀ।
ਹਾਂਜੀ,
ਸਿਧਾਂਤ ਦੇ ਵਿਸ਼ੇ ਦੇ ਵਿੱਚ ਨਹੀਂ ਸਾਨੂੰ ਇਸ 'ਤੇ ਉਹ ਕਰਨਾ ਚਾਹੀਦਾ ਸੰਧੀ।
ਬਿਲਕੁਲ ਜੀ।
ਹੂੰ।